ਪੋਡਕਾਸਟ ਦੇ ਵਿੱਚ ਅੱਜ ਅਸੀਂ ਗੱਲ ਕਰਾਂਗੇ Mental health ਬਾਰੇ, ਜਿਸ ਬਾਰੇ ਕੋਈ ਗੱਲ ਨਹੀਂ ਕਰਦਾ, ਲੇਕਿਨ ਗੱਲ ਕਰਨਾ ਬਹੁਤ ਜ਼ਿਆਦਾ ਜ਼ਰੂਰੀ ਹੈ। ਛੋਟੀ ਛੋਟੀ ਬਿਮਾਰੀਆਂ ਨੂੰ ਲੈ ਕੇ ਜੇਕਰ ਤੁਸੀਂ ਵੀ ਦਵਾਈਆਂ ਦੇ ਭਰੋਸੇ ਹੋ, ਤਾਂ ਅੱਜ ਅਸੀਂ ਤੁਹਾਨੂੰ ਦੱਸਾਂਗੇ ਬਿਨਾਂ ਦਵਾਈਆਂ ਤੋਂ ਤੁਸੀਂ ਥੈਰੇਪੀ ਦੀ ਮਦਦ ਦੇ ਨਾਲ ਕਿਵੇਂ ਆਪਣਾ ਇਲਾਜ ਕਰ ਸਕਦੇ ਹੋ। ਅਸੀਂ ਤੁਹਾਨੂੰ ਸਾਡੇ ਖਾਸ ਮਹਿਮਾਨ ਦੇ ਨਾਲ ਮਿਲਾਵਾਂਗੇ, ਜੋ ਕਿ ਐਕਸਪਰਟ, ਜੋ ਬਹੁਤ ਜ਼ਿਆਦਾ ਮਾਹਿਰ ਨੇ, ਮਨੋਵਿਗਿਆਨੀ ਨੇ, ਕਈ ਰਾਸ਼ਟਰੀ ਅਵਾਰਡਾਂ ਦੇ ਨਾਲ ਉਹਨਾਂ ਨੂੰ ਸਨਮਾਨ ਕੀਤਾ ਗਿਆ ਹੈ, ਲੰਡਨ ਸਰਟੀਫਾਈਡ ਨੇ। ਇਸ ਤੋਂ ਇਲਾਵਾ ਉਹਨਾਂ ਦਾ ਇਹੀ ਜਜ਼ਬਾ ਬਹੁਤ ਜ਼ਿਆਦਾ ਉਹਨਾਂ ਨੂੰ ਹੋਰ ਜ਼ਿਆਦਾ ਮਸ਼ਹੂਰ ਕਰ ਦਿੰਦਾ ਹੈ। ਉਹਨਾਂ ਦਾ ਇਹੀ ਦਾਅਵਾ ਹੈ ਕਿ ਕੋਈ ਵੀ ਬਿਮਾਰੀ ਹੋਵੇ ਜਾਂ ਫਿਰ ਕੋਈ ਵੀ ਸਟ੍ਰੈਸ ਹੈ, ਜਿਨ੍ਹਾਂ ਨੇ ਇੱਕ ਮੁਹਿੰਮ ਦੀ ਸ਼ੁਰੂਆਤ ਵੀ ਕੀਤੀ ਹੈ ਡਿਪਰੈਸ਼ਨ ਫ੍ਰੀ ਇੰਡੀਆ ਦੀ, ਦਵਾਈਆਂ ਤੋਂ ਬਿਨਾਂ ਅਸੀਂ ਆਪਣੀ ਮਨ ਦੀ ਸਿਹਤ ਨੂੰ ਕਿਵੇਂ ਅਸੀਂ ਠੀਕ ਕਰ ਸਕਦੇ ਹਾਂ। ਸਾਡੇ ਖਾਸ ਮਹਿਮਾਨ ਦੇ ਨਾਲ ਮੈਂ ਤੁਹਾਨੂੰ ਮਿਲਾਨੀ ਹਾਂ, ਡਾਕਟਰ ਰਾਜੇਸ਼ ਗੁਪਤਾ ਜੀ ਸਾਡੇ ਨਾਲ ਇੱਥੇ ਮੌਜੂਦ ਨੇ। ਡਾਕਟਰ ਰਾਜੇਸ਼ ਗੁਪਤਾ ਜੀ, ਬਹੁਤ ਬਹੁਤ ਸਵਾਗਤ ਹੈ ਤੁਹਾਡਾ ਸਾਡੇ ਖਾਸ ਪ੍ਰੋਗਰਾਮ ਦੇ ਵਿੱਚ, ਵਰਲਡ ਪੰਜਾਬੀ ਟੀਵੀ ਵਿੱਚ।
Thank you very much. ਮੇਰੇ ਸਾਰੇ ਦਰਸ਼ਕਾਂ ਨੂੰ ਨਮਸਤੇ।
ਜੀ ਡਾਕਟਰ ਰਾਜੇਸ਼ ਗੁਪਤਾ ਜੀ, ਅੱਜ ਅਸੀਂ ਇਸੇ ਤੇ ਚਰਚਾ ਕਰਾਂਗੇ। ਸਭ ਤੋਂ ਪਹਿਲਾਂ ਤਾਂ ਤੁਸੀਂ ਸਾਨੂੰ ਦੱਸੋ, ਮਨ ਦੀ ਸਿਹਤ ਨੂੰ ਅਸੀਂ ਕਿਵੇਂ ਠੀਕ ਕਰ ਸਕਦੇ ਹਾਂ? ਅੱਜ ਕੱਲ੍ਹ ਬਹੁਤ ਜ਼ਿਆਦਾ ਲੋਕ ਡਿਪਰੈਸ਼ਨ ਦੇ ਵਿੱਚ ਨੇ, ਐਂਗਜ਼ਾਇਟੀ, ਸਟ੍ਰੈਸ, ਇਹ ਸਾਰੀਆਂ ਤਮਾਮ ਚੀਜ਼ਾਂ ਤੋਂ ਲੋਕ ਬਹੁਤ ਜ਼ਿਆਦਾ ਪ੍ਰਭਾਵਿਤ ਨੇ। ਲੇਕਿਨ ਇੰਨਾ ਜ਼ਿਆਦਾ ਡਿਪਰੈਸ਼ਨ, ਇੰਨਾ ਜ਼ਿਆਦਾ ਸਟ੍ਰੈਸ, ਇੰਨੀ ਜ਼ਿਆਦਾ ਐਂਗਜ਼ਾਇਟੀ ਕਿਉਂ?
ਉਸ ਦਾ ਰੀਜ਼ਨ ਹੈ ਕਿ ਅਗਰ ਤੁਸੀਂ ਅੱਜ ਤੋਂ ਦੋ ਜਨਰੇਸ਼ਨਸ ਪਹਿਲੇ ਦੇਖੋ, ਸ਼ਾਇਦ ਆਪਣੇ ਇੰਡੀਆ 'ਚ ਇਹਨਾਂ ਡਿਜ਼ੀਜ਼ ਬਾਰੇ ਨੇ ਕਿਸੇ ਨੇ ਸੁਣਿਆ ਵੀ ਨਹੀਂ ਹੋਏਗਾ। ਬਟ ਜਿਹੜੀ ਜਿਵੇਂ ਜਿਵੇਂ ਸਾਡੀ ਜਨਰੇਸ਼ਨ ਵਧੀ ਜਾ ਰਹੀ ਹੈ, ਇਹ ਚੀਜ਼ਾਂ ਸਪਰਟ ਹੋ ਰਹੀਆਂ ਨੇ। ਉਸ ਦਾ ਰੀਜ਼ਨ ਹੈ ਕੰਪੀਟੀਸ਼ਨ ਬਹੁਤ ਵੱਧ ਗਿਆ ਹੈ। ਹਰ ਇੱਕ ਬੱਚਾ ਚਾਹੁੰਦਾ ਕਿ ਬੜੀ ਛੇਤੀ ਮੈਂ ਬਹੁਤ ਪੈਸੇ ਕਮਾ ਲਾਂ, ਬੜੇ ਅੱਗੇ ਵੱਧ ਜਾਏ। Then ਇੱਕ ਕੰਪੀਟੀਸ਼ਨ ਹੋ ਗਿਆ ਹੈ, ਇੱਕ ਫਾਲਸ ਇਮੇਜ ਬਣ ਗਈ ਹੈ। ਹਰ ਇੱਕ ਇਨਸਾਨ ਚਾਹੁੰਦਾ ਹੈ ਕਿ ਮੇਰਾ ਲਾਈਫ ਸਟੈਂਡਰਡ ਅੱਗੇ ਹੋਵੇ। ਪਹਿਲੇ ਜਿਹੜਾ ਇੱਕ ਲਾਈਫ ਸਟੈਂਡਰਡ ਮੰਨਿਆ ਜਾਂਦਾ ਸੀਗਾ ਬੱਚਿਆਂ ਦੇ ਇੱਕ ਉਹਨਾਂ 'ਚ ਪਰਵਰਿਸ਼ ਕਰਕੇ ਉਹਨਾਂ ਦੇ ਅੱਛੇ ਵਿਚਾਰ, ਬਟ ਅੱਜ ਕੱਲ੍ਹ ਇਹ ਚੀਜ਼ ਟੋਟਲੀ ਚੇਂਜ ਹੋ ਗਈ ਹੈ। ਅੱਜ ਕੱਲ੍ਹ ਬੱਚੇ ਦਾ ਜਿਹੜਾ ਸਟੇਟਸ ਹੈ, ਉਹ ਮੰਨਿਆ ਜਾਂਦਾ ਹੈ ਕਿੰਨੀ ਵੱਡੀ ਕਾਰ ਹੈ, ਕਿੰਨੀ ਵੱਡੀ ਕੋਠੀ ਹੈ। ਤਾਂ ਉਸ ਕਰਕੇ ਬੱਚੇ ਐਥੀਕਲੀ ਤੇ ਅਨਐਥੀਕਲੀ ਇਹਨਾਂ ਚੀਜ਼ਾਂ 'ਚ ਹੋ ਰਹੇ ਨੇ। ਸੈਕੰਡਲੀ ਕੀ ਹੈ ਕਿ ਅੱਜ ਕੱਲ੍ਹ ਜਿਵੇਂ PUNJAB ਲੈ ਲਓ, ਕੋਈ ਵੀ ਸਟੇਟ ਲੈ ਲਓ, ਇੱਕ ਦੂਜੇ ਦਾ ਦੇਖਾ ਦੇਖੀ ਡਰੱਗਸ ਵਿੱਚ ਪੈ ਗਏ ਨੇ। ਉਸ ਕਰਕੇ ਡਿਪਰੈਸ਼ਨ, ਸਟ੍ਰੈਸ, ਐਂਗਜ਼ਾਇਟੀ ਜਾਂ ਇਹ ਚੀਜ਼ਾਂ ਇੱਕ ਬਾਈ ਪ੍ਰੋਡਕਟ ਦੀ ਤਰ੍ਹਾਂ ਆ ਰਹੀਆਂ ਨੇ। ਇੱਕ ਹੋਰ ਬੜਾ ਅਨਦਰ ਰੀਜ਼ਨ ਹੈ ਕਿ ਪਹਿਲੇ ਇੱਕ ਜੁਆਇੰਟ ਫੈਮਿਲੀ ਸਿਸਟਮ ਹੁੰਦਾ ਸੀਗਾ। ਉਹਦੇ ਵਿੱਚ ਅਗਰ ਕਿਸੇ ਬੱਚੇ ਨੂੰ ਕੁਝ ਐਸਾ ਇਸ਼ੂ ਹੋ ਜਾਂਦਾ ਸੀਗਾ, ਘਰ ਦੇ ਬਜ਼ੁਰਗ ਜਾਂ ਹੋਰ ਉਹਨੂੰ ਸਮਝਾ ਕੇ ਨਾ ਬੜੀ ਅੱਛੀ ਜਿਹੜੀ ਕਾਉਂਸਲਿੰਗ ਕਰ ਦਿੰਦੇ ਸੀਗੇ, informal counselling, and informal counselling is always better than better counselling, because ਉਹਨਾਂ ਬਜ਼ੁਰਗਾਂ ਨੂੰ ਪਤਾ ਚੱਲ ਜਾਂਦਾ ਸੀਗਾ ਕਿ ਬੱਚੇ ਦੇ ਬਿਹੇਵੀਅਰ ਕੁਝ ਚੇਂਜ ਹੈ।
ਬਟ ਅੱਜ ਕੱਲ ਉਹ ਨਿਊਕਲੀਅਰ ਸਿਸਟਮ ਨਾਲ ਹੋ ਗਏ ਨੇ ਐਂਡ ਮੋਰ ਓਵਰ ਕੀ ਨੇ, ਹਸਬੈਂਡ ਐਂਡ ਵਾਈਫ ਦੋਨੋਂ ਕਿਸੇ ਪ੍ਰੋਫੈਸ਼ਨਸ ਬਿਜ਼ੀ ਨੇ, ਉਹਨਾਂ ਕੋਲ ਟਾਈਮ ਨਹੀਂ ਆਪਣੇ ਬੱਚਿਆਂ ਨਾਲ ਇੰਟਰੈਕਟ ਕਰਨ ਦਾ। ਇਸ ਕਰਕੇ ਬੱਚਿਆਂ ਵਿੱਚ ਜਾਂ ਬਜ਼ੁਰਗਾਂ ਵਿੱਚ ਜਾਂ ਨਿਊਕਲੀਅਰ ਫੈਮਿਲੀ ਵਿੱਚ ਹਸਬੈਂਡ ਵਾਈਫ ਕਨਫਲਿਕਟਸ ਵੱਧ ਗਏ ਨੇ ਤੇ ਇਸ ਕਰਕੇ ਉਹਨਾਂ ਦਾ ਇਨ ਨਟਸ਼ੈਲ ਕਿ ਇੰਨੀ ਜ਼ਿਆਦਾ ਅਲਾਰਮਿੰਗ ਸਟੇਜ ਤੇ ਪਹੁੰਚ ਚੁੱਕੇ ਨੇ। According to many surveys, ninety percent of the Indian population is suffering because of mental health, directly or indirectly.
ਹੂੰ ਬਿਲਕੁਲ, ਜਿਵੇਂ ਤੁਸੀਂ ਅ, ਮਨੋਵਿਗਿਆਨ ਨੂੰ ਲੈ ਕੇ, ਸਾਈਕੋਲੋਜਿਸਟ ਨੂੰ ਲੈ ਕੇ ਬਹੁਤ ਸਾਰੀਆਂ ਤੁਸੀਂ ਵੱਖ-ਵੱਖ ਇਹਨਾਂ ਮਾਮਲਿਆਂ ਨਾਲ ਜੁੜੀਆਂ ਅ, ਚੌਦਾਂ ਕਿਤਾਬਾਂ ਵੀ ਲਿਖੀਆਂ ਨੇ, ਜੋ ਸਾਡੀ ਜਾਣਕਾਰੀ ਦੇ ਵਿੱਚ ਹੈ। ਤੇ ਨਾਲ ਹੀ ਇਤਨਾ ਹੀ ਨਹੀਂ, ਬਸ ਨਹੀਂ ਹੈ, ਕਿਉਂਕਿ ਇੰਨੇ ਜ਼ਿਆਦਾ ਐਕਸਪਰਟ ਨੇ ਕਿ ਪੈਨਲ ਆਫ ਅਪੋਲੋ ਤੇ ਵੀ ਨੇ, ਬਹੁਤ ਸਾਰੀਆਂ ਸੰਸਥਾਵਾਂ ਦੇ ਨਾਲ, ਤੇ ਬਹੁਤ ਸਾਰੇ ਕੇਸਿਸ ਤੁਸੀਂ ਦੇਖੇ ਹੋਣਗੇ। ਲੇਕਿਨ ਡਾਕਟਰ ਰਾਜੇਸ਼ ਜੀ, ਮੈਂ ਤੁਹਾਡੇ ਤੋਂ ਇਹੀ ਜਾਣਨਾ ਚਾਹੂੰਗੀ ਕਿ ਥੈਰੇਪੀ, ਜੋ ਤੁਸੀਂ ਤੁਹਾਡੇ ਦਾ ਅੰਦਰ ਇਹ ਦਾਵਾ ਹੈ ਕਿ ਥੈਰੇਪੀ ਦੇ ਨਾਲ, ਬਿਨਾਂ ਮੈਡੀਸਿਨਸ ਦੇ ਨਾਲ ਅਸੀਂ ਆਪਣਾ ਇਲਾਜ ਕਰ ਸਕਦੇ ਹਾਂ। ਸਟ੍ਰੈਸ ਹੈ, ਕੋਈ ਵੀ ਦਿੱਕਤ ਹੈ, ਅਸੀਂ ਬਹੁਤ ਜਲਦੀ ਮੈਡੀਸਿਨ ਵੱਲ ਭੱਜਦੇ ਹਾਂ, ਲੇਕਿਨ ਥੈਰੇਪੀ ਵਰਕ ਕਿਵੇਂ ਕਰਦੀ ਹੈ, ਇਸ ਤੇ ਤੁਸੀਂ ਜ਼ਰੂਰ ਜਾਣਕਾਰੀ।
ਹਾਂ, ਬੇਸਿਕਲੀ ਅਗਰ ਮੈਂ ਚਾਹਾਂ ਕਿ ਮਤਲਬ ਅਗਰ ਮੈਂਟਲ ਹੈਲਥ ਜਿਹੜੀ ਕਿ ਮਤਲਬ ਮੇਜਰ ਇੱਕ ਰੋਲ ਪਲੇ ਕਰ ਰਹੀ ਹੈ ਸੁਸਾਇਟੀ ਨੂੰ ਮੈਂਟਲ ਹੈਲਥ ਨੂੰ ਡਿਸਟਰਬ ਕਰਨ ਲਈ, ਉਹਨਾਂ ਨੂੰ ਮੈਂ ਕੁਝ ਕਲਾਸੀਫਾਈ ਕਵਾਂਗਾ: Depression, stress, anxiety, O C D, panic attacks. ਇਹ ਪੰਜ ਇਹ ਚੀਜ਼ਾਂ ਜਿਹੜੀਆਂ ਨੇ ਇੱਕ ਅਲਾਰਮਿੰਗ ਸਟੇਜ ਤੇ ਵੱਧ ਰਹੀਆਂ ਨੇ। ਹਾਲਾਂਕਿ ਇਹਨਾਂ ਦੀ ਸਟੇਜੇਸ ਹੋਰ ਵੀ ਹੁੰਦੀਆਂ, ਜਿਵੇਂ ਬਾਈਪੋਲਰ ਹੋ ਗਿਆ, ਉਹ ਹੈ, but that is very rare now. ਇਹਨਾਂ ਨੂੰ ਠੀਕ ਕਰਨ ਦੇ ਤਿੰਨ ਤਰੀਕੇ ਨੇ। That first system is medicines. So medicine the system ਹੈ ਕਿ ਅ, ਡ- ਤੁਸੀਂ ਡਾਕਟਰਸ ਕੋਲ ਗਏ, ਇੱਕ ਵਾਰੀ ਦਵਾਈ ਲਿਖਵਾਈ and keep on repeating, but ਕੋਈ ਵੀ ਦਵਾਈ ਐਸੀ ਹੈ ਨਹੀਂ ਹੈ ਜਿਸ ਦਾ ਕੋਈ ਇੱਕ ਸਾਈਡ ਇਫੈਕਟ ਨਹੀਂ ਹੈ।
ਜੀ
ਸੈਕੰਡ ਇਫੈਕਟ is ਤੁਸੀਂ ਆਪਣੇ ਆਪ ਨੂੰ ਇੱਕ ਰੂਟ ਕਾਜ਼ ਐਨਾਲਿਸਿਸ ਤੇ ਪਹੁੰਚ ਸਕਦੇ ਹੋ। ਮੀਨਸ ਤੁਸੀਂ ਆਪਣੇ ਫਰੈਂਡਸ ਨਾਲ, ਆਪਣੇ ਰਿਲੇਟਿਵਸ ਨਾਲ ਡਿਸਕਸ ਕਰ ਸਕਦੇ ਹੋ ਕਿ ਮੇਰੇ ਵਿੱਚ ਅਗਰ ਇਹ ਚੀਜ਼ ਹੋਈ ਹੈ, ਕਿਉਂ ਹੋਈ ਹੈ। Third route is counseling and therapies.
ਜੀ।
Many researchers have proved that in the initial stage of our mental health issue like depression, stress, anxiety and O C D, counseling and therapies are better than medicines.
ਜੀ।
Because therapies and counselors, they try to go and to find out the root cause of the problem. Whereas uh, psychiatrist ਜਿਹੜੇ ਨੇ, ਉਹਨਾਂ ਕੋਲ ਇੰਨਾ ਟਾਈਮ ਨਹੀਂ ਹੈ ਔਰ ਮੈਂਟਲ ਹੈਲਥ ਦੇ ਜਿਹੜੇ ਪੇਸ਼ੈਂਟਸ ਇੰਨੇ ਨੇ ਕਿ ਉਹਨਾਂ ਕੋਲ ਇੰਨਾ ਟਾਈਮ ਨਹੀਂ ਹੈ। ਵੇਅਰਐਜ਼ ਜਿਹੜੇ ਥੈਰੇਪਿਸਟ ਹੁੰਦੇ ਨੇ, ਕਾਉਂਸਲਰਸ ਹੁੰਦੇ ਨੇ, ਉਹ ਬੜੇ ਇੱਕ ਸਿਸਟਮੈਟਿਕ ਵੇ ਨਾਲ, ਸਾਇੰਟਿਫਿਕ ਵੇ ਨਾਲ ਰੂਟ ਕਾਜ਼ ਤੇ ਪਹੁੰਚ ਜਾਂਦੇ ਨੇ।
ਜੀ।
ਔਰ ਇਹ ਜਿਹੜੀ ਥੈਰੇਪੀਜ਼ ਹੁੰਦੀਆਂ ਨੇ, ਬੇਸਿਕਲੀ ਇਹ ਤੁਹਾਡਾ ਡੇ ਟੂ ਡੇ ਲਾਈਫ the practices ਨੂੰ ਚੇਂਜ ਕਰਕੇ, ਹੈਬਿਟਸ ਨੂੰ ਚੇਂਜ ਕਰਕੇ ਕੀਤੀਆਂ ਜਾ ਸਕਦੀਆਂ। So definitely I have so many case studies ਜਿਹਦੇ ਵਿੱਚ ਮੈਂ ਕਹਿ ਸਕਦਾ ਕੋਈ ਵੀ ਮੈਂਟਲ ਹੈਲਥ ਹੋਵੇ, ਰਾਦਰ ਸਾਈਕੋਸੋਮੈਟਿਕ ਹੋਵੇ, it can be cured with medicines, without medicines. ਮੈਂ ਮੈਡੀਸਨਸ ਦੀ ਇੰਪੋਰਟੈਂਸ ਨੂੰ ਘੱਟ ਨਹੀਂ ਕਰ ਰਿਹਾ, ਬਟ ਕਈ ਐਸੋ ਜਿਹੀ ਚੀਜ਼ਾਂ ਨੇ ਜਿਹੜੀਆਂ ਕਿ ਜਿਹੜੀ ਮੈਡੀਸਨਸ ਨਹੀਂ ਠੀਕ ਕਰ ਸਕਦੀਆਂ, ਉਹ ਥੈਰੇਪੀਸ ਨਾਲ ਠੀਕ ਹੋ ਸਕਦੀ ਹੈ। ਰਾਦਰ ਮੈਂ ਤੇ ਇਹ ਵੀ ਕਹਾਂਗਾ, but any psychosomatic problem has some psychological issues, and unfortunately psychological part of any disease is underestimated in India. For example, ਅਗਰ ਕਿਸੇ ਨੂੰ ਜ਼ੁਕਾਮ ਹੈ, ਕਿਸੇ ਨੂੰ ਸਿਰ ਦਰਦ ਹੈ, ਕਿਸੇ ਨੂੰ ਮਾਈਗ੍ਰੇਨ ਹੈ, Migraine do not have any treatment for the migraine.
ਜੀ।
ਤੁਸੀਂ ਮੈਡੀਸਨਸ ਲੈਂਦੇ ਹੋ, ਤਿੰਨ ਹੁੰਦਾ ਹੈ, but with the passage of with the introduction of therapies, acute diseases like migraine can be cured.
ਬਿਲਕੁਲ, ਮਾਈਗ੍ਰੇਨ ਦਾ ਤੁਸੀਂ ਬਹੁਤ ਅੱਛਾ ਐਗਜ਼ਾਮਪਲ ਦਿੱਤਾ ਹੈ, ਕਿਉਂਕਿ ਜਿਸ ਨੂੰ ਵੀ ਮਾਈਗ੍ਰੇਨ ਹੈ, ਹਮੇਸ਼ਾ ਅਸੀਂ ਉਸ ਦੇ ਮੂੰਹੋਂ ਇਹੀ ਗੱਲ ਸੁਣੀ ਹੈ ਕਿ ਮਾਈਗ੍ਰੇਨ ਹੈ, ਜ਼ਿੰਦਗੀ ਭਰ ਦਵਾਈ ਖਾਣੀ ਪੈਣੀ ਹੈ। ਇਹ ਕਿ ਦਿਮਾਗ ਦਾ ਖੇਲ ਹੈ ਕਿ ਆਪਾਂ ਸੋਚਦੇ ਹਾਂ ਕਿ ਅਸੀਂ ਦਵਾਈ ਤੋਂ ਬਿਨਾਂ ਠੀਕ ਨਹੀਂ ਹੋ ਸਕਦੇ। ਥੈਰੇਪੀ ਤੇ ਕੋਈ ਯਕੀਨ ਨਹੀਂ ਕਰਦਾ, ਜੇਕਰ ਯਕੀਨ ਕਰੇ ਵੀ ਤਾਂ ਬਹੁਤ ਲੰਬੇ ਸੈਸ਼ਨਸ ਜਾਂਦੇ ਨੇ। ਇਸ ਦੇ ਬਾਰੇ ਤੁਸੀਂ ਕੋਈ ਐਗਜ਼ਾਮਪਲ ਜਾਂ ਕੋਈ ਤੁਹਾਡੇ ਕੋਲ ਅਜਿਹਾ ਕੇਸ ਆਇਆ ਹੋਵੇ ਜੋ ਬਿਲਕੁਲ ਮੈਡੀਸਿਨ ਤੇ ਸੀ, ਲੇਕਿਨ ਥੈਰੇਪੀ, ਤੁਹਾਡੀ ਅਜਿਹੀ ਜਾਦੂਈ ਥੈਰੇਪੀ ਨੇ ਉਸ ਨੂੰ ਬਿਲਕੁਲ ਠੀਕ ਕਰ ਦਿੱਤਾ ਹੋਵੇ?
I have so many cases. ਤੁਸੀਂ ਮੇਰੀ ਵੈਬਸਾਈਟ ਤੇ ਜਾਓ ਜਾਂ ਮੇਰੇ ਆਪਣੇ ਉੱਥੇ ਜਾਓ, ਤੁਹਾਨੂੰ ਕਾਫੀ ਸਟੇਟਸ ਮਿਲਣਗੀਆਂ। Let me ਸੇ ਕਿ ਜਦੋਂ ਤੁਸੀਂ, because hour ਇਹ ਜਿਹੜਾ ਖੇਲ ਹੈ ਮੈਂਟਲ ਹੈਲਥ ਦਾ ਜਾਂ ਕਿਸੇ ਹੋਰ ਵੀ ਚੀਜ਼ ਦਾ, ਅਗਰ ਤੁਹਾਨੂੰ ਹੈਡੇਕ ਹੈ, ਸ਼ੋਲਡਰ ਪੇਨਸ ਨੇ, ਨੀ ਪੇਨਸ ਨੇ, ਇਹਦੇ ਵਿੱਚ it is a psychosomatic issues.
ਹੂੰ ਜੀ।
ਇਹਦੇ ਸਾਈਕੋਲੋਜੀਕਲ ਇਸ਼ੂ ਵੀ ਇਨਵੋਲਵ ਹੁੰਦਾ ਹੈ ਔਰ psychological issues is directly or indirectly connected with our subconscious mind, and our subconscious mind is very strong and powerful as it is directly connected with the universe, and universe the energy ਨਾਲ ਸਭ ਕੁਝ ਹੀਲ ਹੋ ਸਕਦਾ ਹੈ। Even I have so many cases ਜਿਹਦੇ ਵਿੱਚ ਕਿ ਡਾਕਟਰਸ ਨੇ ਉਹਦੇ ਵਿੱਚ, ਮੈਂ ਇਹ ਨਹੀਂ ਕਹਿੰਦਾ ਕਿ ਉਹਦੇ ਵਿੱਚ ਡਾਕਟਰਸ ਦੀ ਮੈਡੀਸਨਸ ਨਾਲ ਨਹੀਂ ਠੀਕ ਹੋਏ ਪਾਇਆ। ਮੈਂ ਇੱਕ ਐਗਜ਼ਾਮਪਲ ਦਿੰਨਾ, ਚੰਡੀਗੜ੍ਹ ਦੇ ਇੱਕ ਬਹੁਤ ਵੱਡੇ ਪੋਲੀਟੀਸ਼ੀਅਨ ਨੇ, ਇੰਡਸਟਰੀਅਲਿਸਟ ਨੇ। It is our policy that we do not name, ਅਸੀਂ ਕੌਨਫੀਡੈਂਸ਼ੀਅਲਿਟੀ ਮੇਨਟੇਨ ਕਰਦੇ ਹਾਂ। ਉਹਨਾਂ ਨੂੰ ਇੱਕ ਪ੍ਰੋਬਲਮ ਹੁੰਦੀ ਸੀ ਕਿ ਉਹਨਾਂ ਨੂੰ ਸ਼ਾਮ ਨੂੰ ਚਾਰ ਵਜੇ ਇਸ ਤਰ੍ਹਾਂ ਲੱਗਦਾ ਸੀ ਕਿ ਜਿਸ ਤਰ੍ਹਾਂ ਬੜੀ ਤੜਫਾਹਟ ਹੋ ਰਹੀ ਹੈ, ਐਂਡ ਉਹ ਜਦੋਂ ਮੇਰੇ ਕੋਲ ਆਏ ਤਾਂ ਉਹ ਕਹਿ ਰਹੇ ਸੀ, ਜੀ ਮੈਂ ਪੀਜੀ ਤੋਂ ਇਲਾਜ ਕਰਵਾ ਚੁੱਕਾ, ਹੋਰ ਡਾਕਟਰਸ ਤੋਂ ਵੀ ਕਰ ਚੁੱਕਾ। So when I told that I am not a M B B S, I am a doctor from the psychological stream.
ਜੀ।
ਕਹਿੰਦਾ, "I've read your name in uh, the panel of Apollo, Doctors India, Psychology India. I've gone through your books." ਮੈਂ ਕਿਹਾ, "Sir, if you want medicines, I cannot, but definitely ਉਹਨਾਂ ਦੀ ਹਿਪਨੋਥੈਰੇਪੀ ਨਾਲ ਅਸੀਂ ਪਹਿਲੇ ਉਹਨਾਂ ਦੀ ਕਾਉਂਸਲਿੰਗ ਕੀਤੀ, ਨਹੀਂ ਫਰਕ ਹੋਇਆ। ਉਹ ਕਹਿੰਦੇ ਸੀ, ਉਹ ਚਾਰ ਵਜੇ ਮੈਨੂੰ ਜਿਹੜਾ ਦਰਦ ਉੱਠਦਾ, ਤੜਫਾਹਟ ਉੱਠਦੀ ਹੈ, ਉਸ ਤੇ I have lost crores of rupees business ਔਰ ਮੇਰੀ ਬੜੀ ਔਕਵਰਡ ਸਿਚੁਏਸ਼ਨ ਹੁੰਦੀ ਹੈ ਔਰ ਕਈ ਵਾਰੀ ਮੈਂ ਇਵਨ ਸੋਸ਼ਲ ਜਗ੍ਹਾ ਤੇ ਹੋਣ ਕਰਕੇ ਹੱਸੀ ਦਾ ਪਾਤਰ ਵੀ ਬਣ ਜਾਣਾ ਹੈ।
ਹੂੰ ਹੂੰ ਜੀ। ਹੂੰ
We diagnosed, we try to root cause with the counselling, ਅਸੀਂ ਨਹੀਂ ਪਹੁੰਚ ਸਕੇ।
ਹੂੰ
then ਅਸੀਂ ਉਹਨਾਂ ਤੇ ਕੁਝ ਹਿਪਨੋਥੈਰੇਪੀ ਦੇ ਸੈਸ਼ਨਸ ਕੀਤੇ, ਉਹਨਾਂ ਨੂੰ ਰਿਲੀਫ ਮਿਲਿਆ ਥੋੜਾ ਹੀ ਨਾ, ਬਟ ਰੂਟ ਕੋਜ਼ ਤੇ ਨਹੀਂ ਪਹੁੰਚ ਸਕੇ।
ਜੀ। ਹੂੰ
Then I ਟੋਲਡ ਕਿ ਮੈਂ ਕਿਹਾ, ਸਰ, ਇੱਕ hypnotherapy, counselling and mind therapies ਤੋਂ ਵੀ ਐਡਵਾਂਸ ਟੈਕਨੋ ਹੁੰਦੀ therapy, that is called past life regression therapy.
ਹੂੰ ਹੂੰ ਜੀ।
So through past life regression therapy ਨਾਲ ਅਸੀਂ ਉਹਨਾਂ ਦੇ ਚਾਰ ਥੈਰੇਪੀਜ਼ ਕੀਤੀਆਂ and we came to know ਕਿ ਉਹਨਾਂ ਦੀ ਇੱਕ ਲਾਈਫ ਵਿੱਚ, ਪਾਸਟ ਲਾਈਫ ਵਿੱਚ ਚਾਰ ਜਣਿਆਂ ਨੇ ਉਹਨਾਂ ਦਾ ਗਲਾ ਘੋਟ ਕੇ ਬਰੂਟਲ ਮਰਡਰ ਹੋਇਆ ਸੀਗਾ।
ਹੂੰ ਹੂੰ
ਉਹ ਉਹਨਾਂ ਦੇ ਮਾਈਂਡ, ਸਬਕੌਂਸ਼ੀਅਸ ਮਾਈਂਡ ਵਿੱਚ ਆ ਗਿਆ ਸੀ। ਉਹ ਅਰਾਊਂਡ ਚਾਰ ਵਜੇ ਦਾ ਟਾਈਮ ਸੀ ਔਰ ਉਹ ਚਾਰ ਵਜੇ ਕਰਕੇ ਉਹ ਵਾਲਾ ਸਬਕੌਂਸ਼ੀਅਸ ਮਾਈਂਡ ਨੂੰ ਉਹ ਵਾਲੀ ਮੈਮਰੀ ਅਜੇ ਵੀ ਯਾਦ ਸੀ ਔਰ ਉਸ ਕਰਕੇ ਬੜਾ ਜਦੋਂ ਸਾਨੂੰ ਪਤਾ ਲੱਗਿਆ, ਅਸੀਂ ਕੁਝ ਪਾਸਟ ਲਾਈਫ ਰਿਗਰੈਸ਼ਨ ਸੈਸ਼ਨਸ ਤੋਂ ਬਾਅਦ ਕੁਝ ਹਿਪਨੋਥੈਰੇਪੀ ਦੇ ਸੈਸ਼ਨਸ ਪਰਫਾਰਮ ਕੀਤੇ ਐਂਡ he was okay.
ਹੂੰ ਜੀ। ਹੂੰ ਹੂੰ
ਸੋ ਇੱਦਾਂ ਦੇ ਮੇਰੇ ਕੋਲ ਬੜੀ ਸਕਸੈਸ ਸਟੋਰੀਜ਼ ਨੇ।
ਬਿਲਕੁਲ, ਇਹ ਬਹੁਤ ਅੱਛੀ ਤੁਸੀਂ ਸਟੋਰੀ ਦੱਸੀ ਹੈ, ਕਿਉਂਕਿ ਬਹੁਤ ਸਾਰੇ, ਮੈਂ ਐਗਜ਼ਾਮਪਲ ਇੱਥੇ ਇਹ ਵੀ ਲੈਣਾ ਚਾਹੂੰਗੀ, ਅ, ਬਹੁਤ ਸਾਰੇ ਪੇਸ਼ੈਂਟਸ ਨੇ ਜਿਹੜੇ ਆਪਣੇ ਐਂਡ ਅਸੀਂ ਕਹਿ ਸਕਦੇ ਹਾਂ ਕਿ ਉਹਨਾਂ ਦੀ will power ਨਹੀਂ ਹੁੰਦੀ, ਉਹ ਜੀਣਾ ਨਹੀਂ ਚਾਹੁੰਦੇ। ਬਿਮਾਰੀ ਜ਼ਰੂਰ ਹੈ ਕਿ ਸਰੀਰ ਨੂੰ ਬਹੁਤ ਜ਼ਿਆਦਾ ਕਮਜ਼ੋਰ ਕਰ ਦਿੰਦੀ ਹੈ, ਲੇਕਿਨ ਇੱਕ ਵਿਲਿੰਗ ਪਾਵਰ ਹੁੰਦੀ ਹੈ ਕਿ ਅਸੀਂ ਸੋਚ ਲਿਆ ਕਿ ਨਹੀਂ, ਅਸੀਂ ਹਜੇ ਹੋਰ ਜੀਣਾ ਹੈ। ਐਸਾ ਕੋਈ ਐਗਜ਼ਾਮਪਲ ਤੁਸੀਂ ਆਪ ਦੇਖਿਆ ਹੋਵੇ ਜਾਂ ਤੁਹਾਡਾ ਕੋਈ ਪਰਸਨਲ ਐਕਸਪੀਰੀਅੰਸ ਰਿਹਾ ਹੋਵੇ?
ਯੈਸ, let me ਸੇ ਕਿ ਦੋ ਹਜ਼ਾਰ ਗਿਆਰਾਂ ਚ ਅ, ਮੇਰਾ ਇੱਕ ਐਕਸੀਡੈਂਟ ਹੋਇਆ and this accident was so brutal.
ਹੂੰ ਹੂੰ ਹੂੰ
ਇੱਕ ਸੋਲਾਂ ਪਹੀਏ ਵਾਲਾ ਟਰੱਕ ਜਾ ਰਿਹਾ ਸੀਗਾ, ਮੈਂ ਉਹਦੇ ਪਿੱਛੇ ਆਪਣੀ ਕਾਰ ਵਿੱਚ ਆ ਰਿਹਾ ਸੀਗਾ, twenty seven September two thousand eleven, because I don't forget the because that was a ill fated day for me.
ਜੀ। ਹੂੰ ਹੂੰ
ਉਹਦੇ 'ਚ ਇੱਟਾਂ ਭਰੀਆਂ ਹੋਈਆਂ ਸੀ ਤੇ ਸ਼ਾਮ ਵੇਲੇ ਟਾਈਮ ਸੀ ਅ, ਕੋਈ ਸੱਤ ਕੁ ਵਜੇ ਨਾਲ।
ਹੂੰ
ਉਸ ਦੀ ਬਾਈ ਚਾਂਸ ਸੰਗਲ ਖੁੱਲ ਗਈ, ਉਹਦੇ ਵਿੱਚੋਂ ਇੱਟਾਂ ਗਿਰ ਕੇ ਵਿੰਡ ਸਕਰੀਨ ਤੋੜਦੇ ਹੋਏ ਮੇਰੀ ਸਪੈਕਸ ਤੇ ਆਈਆਂ ਔਰ ਉਸ ਦੇ ਬਾਅਦ ਉਹਨੇ ਬ੍ਰੇਕ ਲਗਾ ਲਈ ਤੇ I was under the heaps of bricks and ਉਹਨੇ ਬ੍ਰੇਕ ਵੀ ਮਾਰ ਲਈ ਤਾਂ ਮੇਰੀ ਜਿਹੜੀ ਕਾਰ ਸੀ ਇੱਟਾਂ ਦੇ ਨਾਲ, ਨਾਲੇ ਉਸ ਟਰੱਕ ਦੇ ਥੱਲੇ।
ਜੀ। ਹੂੰ ਹੂੰ ਜੀ।
ਮੇਰਾ ਐਕਸੀਡੈਂਟ ਹੋਇਆ ਸੀ ਆਪਣਾ ਪਟਿਆਲਾ ਤੇ ਚੰਡੀਗੜ੍ਹ ਦੇ ਮੇਨ ਰੋਡ ਤੇ।
ਹੂੰ
ਬਾਈ ਚਾਂਸ ਉੱਥੇ ਕੋਈ ਦੋ ਪੁਲਿਸ ਵਾਲੇ ਖੜੇ ਸੀਗੇ, ਉਹਨਾਂ ਨੇ ਕਿਸੇ ਤਰ੍ਹਾਂ ਮੈਨੂੰ ਪੀਜੀਆਈ ਲੈ ਗਏ ਔਰ ਜਦੋਂ ਮੈਨੂੰ ਪੀਜੀਆਈ ਲੈ ਗਏ, I was declared dead.
ਹੂੰ ਜੀ। ਹੂੰ
By chance ਜਦੋਂ ਮੈਨੂੰ ਮੋਰਚਰੀ ਵਿੱਚ ਲੈ ਜਾਣ ਲੱਗੇ ਤੇ ਉਹਨਾਂ ਨੇ ਬਾਈ ਚਾਂਸ ਕੁਝ ਹਲਚਲ ਮੂਵ ਕੀਤੀ, because ਉਸ ਟਾਈਮ ਉਹਨਾਂ ਕੁਝ ਐਦਾਂ ਦਾ ਟਾਈਮ ਸੀਗਾ ਤੇ ਡਾਕਟਰਸ ਡਿਕਲੇਅਰ ਮੀ ਡੈਡ, ਤਾਂ ਉਹਨਾਂ ਨੂੰ ਕਹਿਣਾ ਦਾ ਮਾਰਨਿੰਗ 'ਚ ਹੀ ਅਸੀਂ ਜੋ ਵੀ ਕਰਾਂਗੇ।
ਹੂੰ ਜੀ।
ਤੇ ਉਹਨਾਂ 'ਚ ਇੱਕ ਫੋਰਥ ਕਲਾਸ ਇੰਪਲਾਈ ਨੇ ਮੇਰੀ ਇੱਕ ਰਾਈਟ ਫੀਟ ਦੀ ਚੀਚੀ ਉਂਗਲ ਵਿੱਚ, ਛੋਟੀ ਫਿੰਗਰ ਵਿੱਚ ਕੁਝ ਥੋੜੀ ਜਿਹੀ ਮੂਵਮੈਂਟ ਦੇਖੀ।
ਹੂੰ ਹੂੰ
Then I was taken back to I C U.
ਜੀ।
ਉੱਥੇ ਮੈਂ twenty-one days at a stretch ਮੈਂ ਵੈਂਟੀਲੇਟਰ ਤੇ ਵੀ ਪ੍ਰੋਪਰਲੀ ਰਿਸਪੌਂਡ ਨਹੀਂ ਕੀਤਾ।
ਹੂੰ
It was very ਮਤਲਬ ਇਨਡਿਫਰੈਂਟ, ਕਦੀ ਆ ਰਿਹਾ, ਕਦੀ ਜਾ ਰਿਹਾ।
ਜੀ।
ਸੋ ਮੇਰੇ ਰਿਲੇਟਿਵਸ ਇਕੱਠੇ ਹੋ ਗਏ ਸੀ ਮੇਰਾ ਅੰਤਿਮ ਸੰਸਕਾਰ ਕਰਨ ਲਈ, ਬਟ you know God ਨੂੰ ਕੁਝ ਹੋਰ ਹੀ ਮਨਜ਼ੂਰ ਹੁੰਦਾ ਹੈ।
ਹੂੰ
then ਬਾਈਵੇਂ ਦਿਨ ਮੈਨੂੰ ਹੋਸ਼ ਆਇਆ।
ਹੂੰ
ਉਸ ਤੋਂ ਬਾਅਦ ਪੀਜੀਆਈ ਵਿੱਚ ਮੇਰੀ ਚਾਰ ਮਹੀਨੇ ਐਡਮਿਸ਼ਨ ਰਹੀ ਔਰ ਮੇਰੀ ਅੱਠ ਮੇਜਰ ਸਰਜਰੀਜ਼ ਹੋਈਆਂ।
ਹੂੰ
ਔਰ ਉਸ ਮੇਜਰ ਸਰਜਰੀ ਤੋਂ ਬਾਅਦ ਵੈਨ ਦੇ ਡਿਸਚਾਰਜ, ਤੇ ਉਸ ਟਾਈਮ ਮੈਨੂੰ ਡਾਕਟਰਸ ਨੇ ਇਹ ਕਿਹਾ ਕਿ you are very well qualified, ਤੁਸੀਂ ਪੂਰੀ ਲਾਈਫ ਭਰ ਚੱਲ ਨਹੀਂ ਪਾਓਗੇ, ਤੁਹਾਨੂੰ ਪੂਰੇ ਦਾ ਪੂਰਾ ਜਿਹੜਾ ਲਾਈਫ ਹੈ ਉਹ ਤੁਹਾਨੂੰ ਆਪਣੀ ਵੀਲ ਚੇਅਰ ਤੇ ਬਿਤਾਣੀ ਪਏਗੀ।
ਹੂੰ ਹੂੰ ਜੀ।
So when I came back, ਜਦੋਂ ਮੈਂ ਚਾਰ ਮਹੀਨੇ ਬਾਅਦ ਘਰ ਆਇਆ, ਮੇਰੇ ਫਾਦਰ ਪੈਰਾਲਿਸਿਸ ਸੀਗੇ ਚਾਰ ਸਾਲ ਤੋਂ, ਹੀ ਡਾਈਡ। ਔਰ ਉਸ ਟਾਈਮ ਮੇਰੀ ਹਾਲਤ ਇਹ ਸੀਗੀ ਕਿ ਮਤਲਬ ਮੈਂ ਟੋਟਲੀ ਇੱਕ ਬੈੱਡ ਤੇ ਪਿਆ, ਇਵਨ ਮੈਨੂੰ ਪਾਣੀ ਪਿਲਾਉਣ ਵਾਸਤੇ ਵੀ ਬੈੱਡ ਨੂੰ ਇਸ ਤਰ੍ਹਾਂ ਘੁਮਾ ਕੇ ਚਮਚ ਨਾਲ ਪਾਣੀ ਪਿਲਾਉਂਦਾ ਸੀ।
ਹੂੰ
Even I could not participate in the last rites of my father.
ਹੂੰ
But ਉਸ ਟਾਈਮ ਮੇਰੀ ਹਾਲਤ ਇਹ ਸੀ, ਹੋਪਲੈਸਨੈਸ, ਡਿਪਰੈਸ਼ਨ, ਸਟ੍ਰੈਸ, ਐਂਗਜ਼ਾਇਟੀ, ਜੋ ਵੀ ਤੁਸੀਂ ਇੱਕ ਕਹਿ ਲਓ ਮੈਂਟਲ ਹੈਲਥ ਦੀ ਪ੍ਰੋਬਲਮ ਮੈਨੂੰ ਸੀਗੀ।
ਹੂੰ ਜੀ।
ਐਂਡ ਉਸ ਟਾਈਮ ਮੇਰੀ ਹਾਲਤ ਇਹ ਸੀਗੀ, ਫਾਦਰ ਐਕਸਪਾਇਰਡ, ਦੋਨੋਂ ਬੱਚੇ ਪੜ੍ਹ ਰਹੇ ਸੀਗੇ। My wife was the chronic patient of arthritis, mother aging around seventy, ਉਹਨਾਂ ਨੂੰ ਗੋਡਿਆਂ ਦੀ ਪ੍ਰੋਬਲਮ ਸੀ, ਚੱਲ ਨਹੀਂ ਸੀ ਸਕਦੇ।
ਹੂੰ
Financially I was totally broken, ਕਿਉਂਕਿ ਚਾਰ ਸਾਲ ਫਾਦਰ ਦੇ ਪੈਰਾਲਿਸਿਸ ਕਰਕੇ ਟੋਟਲੀ ਪਹਿਲੇ ਘਰ ਖਾਲੀ ਹੋ ਚੁੱਕਾ ਸੀ। ਬਟ ਉਸ time I didn't lose hope.
ਹੂੰ ਹੂੰ
And since ਮੈਨੂੰ ਇਹ ਵਾਲੀ ਚੀਜ਼ਾਂ ਆਂਦੀਆਂ ਸੀ, ਜੋ ਚੀਜ਼ ਮੈਂ ਅੱਜ ਤੁਹਾਡੇ ਨਾਲ ਡਿਸਕਸ ਕਰਾਂਗਾ ਆਉਣ ਵਾਲੇ ਟਾਈਮ 'ਚ, I practice, I self hypnotize myself.
ਜੀ।
I did a lot of meditation.
ਹੂੰ
Sukhmani ਦਾ ਸਾਹਿਬ ਦਿਨ 'ਚ ਤਿੰਨ ਤਿੰਨ ਵਾਰੀ,
ਹੂੰ
ਗਾਇਤਰੀ ਮੰਤਰ ਛੇ ਛੇ ਘੰਟੇ, ਮਹਾਮ੍ਰਿਤੁੰਜੇ ਤਿੰਨ ਤਿੰਨ ਘੰਟੇ।
ਹੂੰ
ਔਰ ਉਸ ਤੋਂ ਬਾਅਦ ਦੋ ਸਾਲ ਬਾਅਦ ਜਦੋਂ ਮੈਂ ਵਾਕਰ ਤੇ ਆਇਆ, doctors at Fortis and P G I, they used to tell me ਕਿ ਤੁਹਾਡੀ ਸਾਰੀ ਹੱਡੀਆਂ ਟੁੱਟੀਆਂ ਹੋਈਆਂ, ਕ੍ਰਸ਼ਡ ਨੇ, ਤੁਸੀਂ ਅਗਰ ਦੁਬਾਰਾ ਗਿਰ ਗਏ, you will will not be able to redo, don't take.
ਹੂੰ ਹੂੰ
But no, my mind says ਕਿ that you are born to do something bigger.
ਹੂੰ
ਮੇਰਾ ਸਬਕੌਂਸ਼ੀਅਸ ਮਾਈਂਡ ਇਹ ਗਵਾਹੀ ਦਿੰਦਾ ਸੀ।
ਹੂੰ ਹੂੰ ਹੂੰ
I did not lose hope. Will power ਈਸ਼ਵਰ ਦੀ ਕਿਰਪਾ ਨਾਲ, ਵਾਹਿਗੁਰੂ ਦੀ ਕਿਰਪਾ ਨਾਲ ਆਟੋਮੈਟਿਕਲੀ ਹੁੰਦਾ ਜਿੰਨਾ ਮੈਂ ਜਪ ਕਰਦਾ ਸੀਗਾ।
ਜੀ।
ਐਂਡ ਆਫਟਰ ਥ੍ਰੀ ਇਅਰਸ ਜਦੋਂ ਮੈਂ ਸਟਿਕ ਤੇ ਆਇਆ, ਡਾਕਟਰਸ ਨੇ ਮੈਨੂੰ ਆ ਕੇ ਇੰਨਾ ਝਾੜਿਆ।
ਹੂੰ
ਐਂਡ ਫਾਈਵ ਇਅਰਸ ਬਾਅਦ ਜਦੋਂ ਮੈਂ ਪੀਜੀਆਈ ਜਾਂ ਫੋਰਟਿਸ ਡਾਕਟਰਸ ਗਏ, they were stunned.
ਹੂੰ
And as on date, ਜਦੋਂ ਵੀ ਕੋਈ ਪੀਜੀਆਈ ਵਿੱਚ ਡਾਕਟਰਸ ਆਉਂਦੇ ਨੇ, ਬੜੇ ਮੇਰੇ ਕੋਲ ਰਿਸਰਚ ਆਉਂਦੇ ਨੇ, ਤੁਸੀਂ ਕਿਵੇਂ ਆਪਣੇ ਆਪ ਨੂੰ ਰਿਫਾਰਮ ਕੀਤਾ?
ਹੂੰ
ਸੋ ਉਹਨਾਂ ਨੂੰ ਮੇਰੀ ਇੱਕ ਇਹ ਹੁੰਦੀ ਹੈ, ਮੈਡੀਸਨ ਦਾ ਜਿਹੜਾ ਰੋਲ ਹੈ ਉਹਨੂੰ ਆਪਾਂ ਉਹਦੀ ਇੰਪੋਰਟੈਂਸ ਨਹੀਂ ਘਟਾ ਸਕਦੇ, but there is something which is called subconscious mind healing.
ਹੂੰ ਹੂੰ
ਰੱਬ ਦੀ ਆਸ਼ੀਰਵਾਦ, ਜਦੋਂ ਤੁਸੀਂ ਸਬਕੌਂਸ਼ੀਅਸ ਮਾਈਂਡ ਨੂੰ ਰੱਬ ਨਾਲ ਕਨੈਕਟ ਕਰਵਾ ਦਿੰਦੇ ਹੋ, because your subconscious mind is directly connected with the universe, ਔਰ ਜਦੋਂ ਤੁਹਾਨੂੰ ਯੂਨੀਵਰਸ ਦੀ ਐਨਰਜੀ ਹੀਲ ਕਰਦੀ ਹੈ, that is the greatest healing. ਔਰ ਅੱਜ ਤੁਹਾਡੇ ਸਾਹਮਣੇ ਮੈਂ ਖੜਾ, I'm in the age of sixty-nine. I can drive, I can dance, I can take ਪੰਜ ਕਿਲੋਮੀਟਰ ਦਾ ਮੈਂ ਡੇਲੀ ਸੈਰ ਕਰਨਾ। I can dance like any youngster, and when I give a speak before hundreds of people, ਮੈਨੂੰ ਕਮੈਂਟਸ ਇਹ ਮਿਲਦੇ ਨੇ, "doctor Sahib, you are sixty-nine, we cannot believe it." It is all because of these therapies.
ਜੀ
ਤੁਹਾਡਾ ਸਬਕੌਂਸ਼ੀਅਸ ਮਾਈਂਡ ਨੂੰ ਹੀ ਤੁਹਾਡੇ will power ਨਾਲ ਪ੍ਰੋਪੋਰਸ਼ਨਲਿਟੀ ਤੁਹਾਨੂੰ ਓਨਾ ਕਰਦਾ ਹੈ ਜਿੰਨੀ ਤੁਹਾਨੂੰ ਐਨਰਜੀ ਚਾਹੀਦੀ ਹੈ। ਸਬਕੌਂਸ਼ੀਅਸ ਮਾਈਂਡ ਨੂੰ ਕੰਟੈਕਟ ਕਰੋ ਐਂਡ ਕੰਟੈਕਟ ਜਿੰਨਾ ਤੁਸੀਂ ਯੂਨੀਵਰਸ ਨਾਲ ਕੰਟੈਕਟ ਹੋ ਸਕਦੇ ਹੋ, ਓਨੇ ਤੁਸੀਂ ਬੈਟਰ ਹੋ ਸਕਦੇ ਹੋ।
ਬਿਲਕੁਲ ਡਾਕਟਰ ਰਾਜੇਸ਼ ਜੀ, ਇਹ ਤੁਹਾਡੀ ਜੋ ਆਪਣੀ ਜੀਵਨ ਦੀ ਕਥਾ ਰਹੀ ਹੈ, ਜੀਵਨ ਦੀ ਕਹਾਣੀ ਰਹੀ ਹੈ, ਤੁਸੀਂ ਆਪਣੇ ਆਪ ਦੇ ਵਿੱਚ ਬਹੁਤ ਵੱਡੀ ਮੋਟੀਵੇਸ਼ਨ ਹੋ। ਇਸੇ ਕਰਕੇ ਥੈਰੇਪੀ ਜੋ ਹੈ ਇਸ ਤਰੀਕੇ ਕੰਮ ਕਰਦੀਆਂ ਨੇ। ਲੇਕਿਨ ਕੀ ਇਹ ਥੈਰੇਪੀ ਹਰ ਕਿਸੇ ਤੇ ਕੰਮ ਆਉਂਦੀ ਹੈ?
Definitely.
ਬੱਚੇ ਵੀ ਅੱਜ ਕੱਲ ਬਹੁਤ ਜ਼ਿਆਦਾ ਡਿਪਰੈਸਡ ਰਹਿੰਦੇ ਨੇ, ਮਹਿਲਾਵਾਂ ਦੀਆਂ ਆਪਣੀਆਂ ਕੁਝ ਜ਼ਰੂਰਤਾਂ ਨੇ, ਆਪਣੀ ਕੁਝ ਪ੍ਰੋਬਲਮਸ ਨੇ, ਅਹ ਜੋ ਹੈ ਨੌਜਵਾਨ ਪੀੜ੍ਹੀ ਹੈ ਇੰਨੀ ਜ਼ਿਆਦਾ ਸਟ੍ਰੈਸ ਲਾਈਫ ਦੇ ਵਿੱਚ ਜੀ ਰਹੇ ਨੇ, ਖੁਦ ਲਈ ਸਮਾਂ ਨਹੀਂ ਕੱਢ ਪਾ ਰਹੇ। ਉਹ ਕਿਵੇਂ ਥੈਰੇਪੀਜ਼ ਉਹਨਾਂ ਲਈ ਕਿਵੇਂ ਵਰਕ ਕਰ ਸਕਦੀਆਂ?
ਦੇਖੋ, ਡਿਫਰੈਂਟ ਪਰਸਨਸ ਲਈ ਡਿਫਰੈਂਟ ਥੈਰੇਪੀਜ਼ ਕੰਮ ਕਰਦੀਆਂ ਨੇ। There so many kind of therapies. ਮੈਂ ਤੁਹਾਨੂੰ ਹੌਲੀ ਹੌਲੀ ਥੋੜਾ ਜਿਹਾ ਐਕਸਪਲੇਨ ਕਰਨਾ।
ਜੀ।
ਸਾਨੂੰ ਤੁਹਾਨੂੰ ਕੋਈ ਮਾਈਨਰ ਟੈਨਸ਼ਨ ਹੈ, ਹਸਬੈਂਡ ਐਂਡ ਵਾਈਫ ਕੁਝ ਆਰਗੂ ਹੋ ਗਿਆ, ਕਿਸੇ ਨੇ ਡਾਂਟਤਾ ਹੈ, ਉਹਦੇ ਲਈ counselling is considered to be one of the very, counselling means talk to talk therapy.
ਜੀ
ਇਹਦੇ ਵਿੱਚ ਨਾਰਮਲੀ ਤੁਹਾਨੂੰ ਜੋ ਵੀ ਪ੍ਰੋਬਲਮ ਹੈ, ਉਸ ਨੂੰ ਅਸੀਂ ਡਿਸਕਸ ਕਰਨੇ ਆ ਔਰ ਉਹਦੇ ਵਿੱਚ ਅਸੀਂ ਓਪੀਨੀਅਨ ਦੇਣਾ।
ਜੀ
ਐਜ਼ ਏ ਅਨਬਾਇਸਡ ਪਰਸਨ ਤੁਸੀਂ ਉਹਨੂੰ ਸਟਰੋਂਗਲੀ ਓਪੀਨੀਅਨ ਦਿੰਦੇ ਹੋ ਔਰ ਜੋ ਵੀ ਪੇਸ਼ੈਂਟ ਹੈ ਜਿਹਨੂੰ ਅਗਰ ਤੁਹਾਡੀ ਕੋਈ ਹੋਰ ਮੇਜਰ ਪ੍ਰੋਬਲਮ ਹੈ, ਜਿਵੇਂ ਜ਼ਿਆਦਾ ਵੱਧ ਗਈ depression, stress, O C D, anxiety, panic attacks, ਉਹਦੇ ਲਈ ਥੋੜੀ ਜਿਹੀ ਹੋਰ ਡੀਪਰ ਰੂਟ ਦੀ ਥੈਰੇਪੀਸ ਹੁੰਦੀ ਹੈ, ਲਾਈਕ ਹਿਪਨੋਥੈਰੇਪੀ।
ਜੀ। ਹੂੰ
ਹਿਪਨੋਥੈਰੇਪੀ ਤੋਂ ਲੋਕ ਕਹਿੰਦੇ ਪਤਾ ਨਹੀਂ ਹਿਪਨੋਟਾਈਜ਼ ਕਰ ਲੈਣਗੇ। No, it is not fact. Hypnotherapy is not a mind control, ਜਿਵੇਂ ਪਿਕਚਰ 'ਚ ਦਿਖਾਇਆ ਜਾਂਦਾ ਹੈ, ਊਟ ਪਟਾਂਗ ਹਰਕਤਾਂ ਕਰਦੇ। It that is for the entertainment purpose. Hypnotherapy means mind freedom, not mind control. So basically hypnotherapy ਜਿਹੜੀ ਹੈ, it directly reaches to your subconscious mind, and subconscious mind ਦੀ ਤੁਹਾਡੀ ਰੀਪ੍ਰੋਗਰਾਮਿੰਗ ਕਰਕੇ ਤੁਹਾਡੇ ਜਿੰਨੇ ਵੀ ਪੁਰਾਣੇ ਬਿਲੀਫ ਸਿਸਟਮ ਹੁੰਦੇ ਨੇ, like depression, stress, anxiety, O C D ਜਾਂ ਹੋਰ ਵੀ ਜਿਹੜੀਆਂ ਚੀਜ਼ਾਂ ਨੇ, ਉਹ ਬਿਲਕੁਲ ਆਰਾਮ ਨਾਲ ਠੀਕ ਕੀਤੀ ਜਾ ਸਕਦੀ ਹੈ।
ਜੀ
then ਉਸ ਤੋਂ ਇੱਕ ਹੋਰ ਐਡਵਾਂਸ ਥੈਰੇਪੀ ਹੁੰਦੀ ਹੈ, that is called the past life regression therapies.
ਜੀ।
Past life regression therapy ਤੋਂ ਲੋਕੀ ਨਾ ਇੱਕ ਬੜਾ ਮਿਸਨੋਮਰ ਹੈ। Some of the religions, they do not believe in, but in my opinion past life regression therapy is one ਕਿ ਜੋ ਵੀ ਅੱਜ ਕੱਲ ਸਮ ਟੋਟਲ ਹੈ, ਉਹ ਅਸੀਂ ਜੋ ਵੀ ਪਾਸਟ ਲਾਈਫ 'ਚ ਕਰਮ ਕੀਤੇ ਹੋਏ ਨੇ, ਉਦਾਂ ਹੀ ਸਭ ਦੀ ਮੈਮਰੀ ਜਿਹੜੀ ਹੈ ਸਾਡੇ ਸਬਕੌਂਸ਼ੀਅਸ ਮਾਈਂਡ ਸਟੋਰਡ ਹੈ।
ਜੀ ਹੂੰ
ਔਰ ਉਹ ਸਟੋਰ ਕਰਕੇ, it is not that ਕਿ ਤੁਸੀਂ ਮੇਰੇ ਨਾਲ ਚਾਹ ਪੀ ਰਹੇ ਹੋ, ਉਹ ਵੀ ਸਟੋਰਡ ਹੈ। ਮੇਜਰ ਇਵੈਂਟਸ, ਫੋਰ ਐਗਜ਼ਾਮਪਲ,
ਜੀ।
ਕਿਸੇ ਆਦਮੀ ਨੇ ਆਪਣੀ ਵਾਈਫ ਨੂੰ ਬਹੁਤ ਤੰਗ ਕੀਤਾ।
ਹੂੰ
ਸੋ ਨੈਕਸਟ ਬਰਥ ਵਿੱਚ ਉਹ ਵਾਈਫ ਕੋਈ ਡੋਮੀਨੇਟ ਪੋਜੀਸ਼ਨ ਵਿੱਚ ਆ ਕੇ ਇੱਕ ਸੋਲ ਫਾਰਮ 'ਚ ਉਹਨੂੰ ਉਹਦਾ ਬਦਲਾ ਲੈਣ ਆਏਗੀ।
ਹੂੰ ਜੀ।
So past life regression therapy ਦੀ ਟੈਕਨੀਕਸ ਕੀ ਹੁੰਦੀ ਹੈ, ਕੀ ਸਟੈਪਸ ਹੁੰਦੀ ਹੈ? ਅਸੀਂ ਸਭ ਤੋਂ ਪਹਿਲੇ ਤੁਹਾਡੇ ਜੋ ਵੀ ਤੁਹਾਡੇ ਰਿਲੀਜੀਅਸ ਗੁਰੂ ਹੁੰਦੇ ਨੇ, ਜਿਵੇਂ ਗੁਰੂ ਨਾਨਕ ਜੀ, ਉਹਨਾਂ ਦੀ ਸ਼ਰਨ ਚ ਲੈ ਜਾਂਦੇ ਹਾਂ, ਉਹਨਾਂ ਨੂੰ ਕਹਿੰਦੇ ਹਾਂ ਪ੍ਰੋਟੈਕਸ਼ਨ ਦਿਓ।
ਹੂੰ
ਫਿਰ ਤੁਹਾਡੀ ਜਿਹੜੀ ਨੈਗੇਟਿਵਿਟੀਜ਼ ਨੇ, ਉਹਨਾਂ ਨੂੰ ਇੱਕ ਟੈਕਨੀਕਸ ਥੱਲੇ ਗਰਾਊਂਡਿੰਗ ਕਰਨੇ ਆ ਤਾਂ ਕਿ ਜੋ ਵੀ ਤੁਹਾਡੀ ਨੈਗੇਟਿਵਿਟੀਜ਼ ਹੈ ਉਹ ਰੂਟ ਹੋ ਜਾਏ, ਤੁਸੀਂ ਪ੍ਰੋਪਰਲੀ ਹੀਲ ਹੋ ਜਾਓ।
ਹੂੰ ਬਿਲਕੁਲ। ਬਿਲਕੁਲ ਡਾਕਟਰ ਰਾਜੇਸ਼ ਜੀ, ਇਹ ਜਿਹੜਾ ਤੁਸੀਂ ਥੈਰੇਪੀਜ਼ ਦੇ ਬਾਰੇ ਦੱਸ ਰਹੇ ਹੋ, ਬਹੁਤ ਜ਼ਿਆਦਾ ਅ, ਲੋਕਾਂ ਦੇ ਉੱਤੇ ਵਰਕ ਕਰਦੀਆਂ ਨੇ। ਅਸੀਂ ਦੇਖਿਆ ਕਿ ਤੁਸੀਂ ਆਪਣਾ ਲਾਈਵ ਐਕਸਪੀਰੀਅੰਸ ਦਿੱਤਾ, ਬਹੁਤ ਸਾਰੇ ਕੇਸਿਸ ਤੁਸੀਂ ਡਿਸਕਸ ਕੀਤੇ ਨੇ, ਤੇ ਅਸੀਂ ਵੀ ਇਹੀ ਉਮੀਦ ਕਰਦੇ ਹਾਂ ਕਿ ਜਿਹੜੀ ਤੁਸੀਂ ਇੱਕ ਅ, ਇੱਕ ਚੰਗੀ ਸੋਚ ਲੈ ਕੇ ਚੱਲੇ ਹੋ ਕਿ ਆਪਾਂ ਪੂਰੇ ਅ, ਆਪਣੇ ਭਾਰਤ ਦੇਸ਼ ਨੂੰ ਡਿਪਰੈਸ਼ਨ ਫ੍ਰੀ ਕਰਨਾ ਹੈ, ਡਿਪਰੈਸ਼ਨ ਫ੍ਰੀ ਇੰਡੀਆ ਦਾ ਇੱਕ ਨਵੀਂ ਸੋਚ ਲੈ ਕੇ, ਹਾਲਾਂਕਿ ਨਵੀਂ ਨਹੀਂ ਕਵਾਂਗੇ ਕਿਉਂਕਿ ਬਹੁਤ ਸਾਰੇ ਲੋਕ ਬਹੁਤ ਦੇਰ ਤੋਂ ਡਿਪਰੈਸ਼ਨ, ਐਂਗਜ਼ਾਇਟੀ, ਸਟ੍ਰੈਸ ਦੇ ਕਾਰਨ ਕਾਫੀ ਜ਼ਿਆਦਾ ਪਰੇਸ਼ਾਨ ਨੇ, ਲੇਕਿਨ ਥੈਰੇਪੀ ਦੀ ਮਦਦ ਦੇ ਨਾਲ, ਜੋ ਡਾਕਟਰ ਰਾਜੇਸ਼ ਗੁਪਤਾ ਜੀ ਸਾਡੇ ਨਾਲ ਅੱਜ ਡਿਸਕਸ ਕਰ ਰਹੇ ਸੀ, ਇਸ ਮਦਦ ਦੇ ਨਾਲ ਤੁਸੀਂ ਜ਼ਰੂਰ ਆਪਣੇ ਇੱਕ ਲਾਈਫ ਨੂੰ ਨਿਊ ਬਿਗਨਿੰਗ ਤੇ ਲੈ ਕੇ ਜਾ ਸਕਦੇ ਹੋ। ਸੋ ਅ, ਜੇਕਰ ਤੁਸੀਂ ਇਹਨਾਂ ਨਾਲ ਮਿਲਣਾ ਚਾਹੁੰਦੇ ਹੋ, ਕੰਟੈਕਟ ਵੀ ਕਰਨਾ ਚਾਹੁੰਦੇ ਹੋ, ਤਾਂ ਜ਼ਰੂਰ ਕਰੋ ਤਾਂ ਕਿ ਤੁਹਾਡੀ ਅ, ਬਹੁਤ ਜ਼ਿਆਦਾ ਮਦਦ ਹੋ ਸਕੇ। ਤੇ ਅਸੀਂ ਉਮੀਦ ਕਰਦੇ ਹਾਂ ਕਿ ਡਿਪਰੈਸ਼ਨ ਤੇ ਸਟ੍ਰੈਸ, ਐਂਗਜ਼ਾਇਟੀ ਤੋਂ ਤੁਸੀਂ ਦੂਰ ਰਹੋ, ਮੈਡੀਟੇਸ਼ਨ ਕਰੋ, ਥੈਰੇਪੀਜ਼ ਦਾ ਸਹਾਰਾ ਲਓ ਤੇ ਆਪਣੀ ਲਾਈਫ ਨੂੰ ਹੋਰ ਜ਼ਿਆਦਾ ਇੰਜੋਏ ਕਰੋ। ਫਿਲਹਾਲ ਦੇ ਲਈ ਤੁਸੀਂ ਸਾਨੂੰ ਦਿਓ ਇਜਾਜ਼ਤ। ਬਹੁਤ ਬਹੁਤ ਸ਼ੁਕਰੀਆ ਡਾਕਟਰ ਰਾਜੇਸ਼ ਜੀ ਸਾਡੇ ਨਾਲ ਜੁੜਨ ਦੇ ਲਈ।
Thank.